ਦੀਦੀ, ਆ ਕਿੰਨੇ ਸੋਹਣੇ ਆ।
ਹਾਂ, ਇਹ ਏਡੀ ਦੇ ਹੈਗੇ ਆ। ਇਹ ਇਸ ਤਰ੍ਹਾਂ ਦੇ ਇਸ ਤਰ੍ਹਾਂ ਹੀ ਰਹਿਣੇ ਆ। ਤੁਸੀਂ ਜਿੱਦਾਂ ਮਰਜ਼ੀ ਪਾਓ, ਜਿੱਥੇ ਮਰਜ਼ੀ ਪਾਓ, ਕੋਈ ਨਹੀਂ ਖਰਾਬ ਹੋਣੇ।
ਲੈ, ਇਹ ਤੇ ਮੇਰੇ ਸਾਈਜ਼ ਦੇ ਵੀ ਆ। ਮੰਮੀ, ਆਹ ਮੈਨੂੰ ਲਿਆ ਹੀ ਦੋ। ਹਾਂ,
ਹੋਰ ਹੋਰ ਕੀ ਹਾਲ ਚਾਲ ਜੀ?
ਤੂੰ ਮੇਰਾ ਤੇ ਵਧੀਆ। ਦੱਸ ਕੇ ਨਹੀਂ ਆਈ? ਉਹ ਮੈਨੂੰ ਫੋਨ ਕਰ ਦਿੰਦੀ, ਮੈਂ ਕੁਛ ਬਣਾ ਦੇਣਾ ਸੀ ਤੈਨੂੰ ਖਾਣ ਲਈ।
ਓਹੋ, ਕੋਈ ਗੱਲ ਨੀ, ਬੈਠੋ ਤੁਸੀਂ।
ਕਿਰਨ,
ਹਾਂਜੀ।
ਹਜੇ ਤੱਕ ਇਹ ਕੰਮ ਨਿਬੜੇ ਨੀ? ਚਾਰ ਕੱਪੜੇ ਲੈ ਕੇ ਬੈਠੀ ਹੋਈ ਏ।
ਬਸ ਆਹ ਦੋ ਕੁ ਰਹਿ ਗਏ ਸੀ, ਦੱਸੋ।
ਜਰਾ ਮੇਰੇ ਨਾਲ ਉਹ ਦੁਕਾਨ ਤੇ ਚੱਲ, ਥੋੜਾ ਸਮਾਨ ਲਿਆਣਾ ਤੇ ਨਾਲ ਕੋਈ ਸਬਜ਼ੀ ਸੁਬਜੀ ਵੇਖ ਲਿਆਈਏ, ਤੇ ਨਾਲ ਉਹ ਘਰ ਬਿਸਕੁਟ ਬੁਸਕੁਟ ਖਤਮ ਨੇ, ਚੱਲ ਨਾਲ ਉਹ ਲੈ ਆਈਏ।
ਚਲੋ।
ਚੱਲ ਆ ਜਾ, ਬਾਕੀ ਕੋਈ ਕੰਮ ਰਹਿ ਤੇ ਨਹੀਂ ਗਿਆ ਕਰਦਾ?
ਕੋਈ ਨਹੀਂ, ਮੈਂ ਆ ਕੇ ਕਰ ਦਾਂਗੀ।
ਚੱਲ ਠੀਕ ਆ, ਆ ਜਾ ਫਿਰ। ਮੇਰੀ ਗੱਲ ਸੁਣ ਕਿਰਨ, ਆ ਵਾਲ ਵੂਲ ਬੰਨ ਲਿਆ ਕਰ, ਤੂੰ ਤੇ ਬਾਜ਼ਾਰ ਵਿੱਚ ਵੀ ਐਵੇਂ ਚਲੀ ਜਾਨੀ ਆਂ। ਵੇਖਣ ਵਾਲੇ ਕਹਿਣਗੇ ਸ਼ਾਇਦ ਕੋਈ ਰਬੜ ਰੁਬੜ ਹੈ ਨਹੀਂਗਾ ਇਹਦੇ ਕੋਲ।
ਆਓ ਜੀ, ਆਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਵਧੀਆ ਵਧੀਆ ਆਂਟੀ, ਬੜੀ ਦੇਰ ਬਾਅਦ ਆਏ ਹੋ, ਕੀ ਗੱਲ?
ਹੋਰ ਪੂਜਾ, ਕੀ ਹਾਲ ਚਾਲ ਨੇ? ਬਸ ਐਵੇਂ ਹੀ ਆ ਪੂਜਾ, ਘਰੋਂ ਨਿਕਲਦੇ ਨੇ। ਤੂੰ ਸੁਣਾ, ਬੱਚੇ ਠੀਕ ਨੇ?
ਹਾਂ, ਸਭ ਵਧੀਆ।
ਸਭ ਠੀਕ ਠਾਕ ਨਾ?
ਤੇ ਨਿਕਲ ਆਇਆ ਕਰੋ, ਤੁਸੀਂ ਕਿਹੜਾ ਦੂਰੋਂ ਆਣਾ।
ਹਾਂ, ਤੁਹਾਡੀ ਦੁਕਾਨ ਤੇ ਆਣਾ ਸੌਖਾ ਨੀ ਨਾ ਪਿਆ, ਖਰਚੇ ਦਾ ਘਰ।
ਕੋਈ ਨਹੀਂ, ਤੈਨੂੰ ਹੁਣ ਸ਼ਾਪਿੰਗ ਕਰਾਇਆ ਕਰੋ ਨਾ।
ਹਾਂ ਠੀਕ ਹੈ, ਨੂੰ ਤੇਰੀ ਸ਼ਾਪਿੰਗ ਕਰਦੀ ਆ। ਤੇ ਮੇਰੀ ਗੱਲ ਸੁਣ, ਸਰਦੀਆਂ ਆ ਗਈਆਂ ਨੇ, ਇਨਰ ਵਿਖਾ।
ਇਨਰ ਵੇਖਣੇ ਦਿਖਾਨੀ ਆ।
ਆਹ।
ਆਹ ਲਓ ਆਂਟੀ ਜੀ, ਇਹ ਵੇਖੋ ਜੀ, ਨੀਵੀਆ ਕੰਪਨੀ ਦਾ ਹੈਗਾ ਜੀ, ਬਹੁਤ ਵਧੀਆ ਕੁਆਲਿਟੀ ਜੀ।
ਗਰੰਟੀ ਗਰੰਟੀ?
ਗਰੰਟੀ ਆਂਟੀ ਅੱਜ ਕੱਲ੍ਹ ਕਿਸੇ ਦੀ ਨਹੀਂ ਹੈਗੀ, ਕੱਪੜੇ ਦੀ ਕੀ ਮੰਗਦੇ ਹੋ?
ਨਾ ਨਾ, ਗਰੰਟੀ ਤੋਂ ਬਿਨਾਂ ਤੇ ਨਹੀਂ ਮੈਂ ਲੈਣਾ ਫਿਰ ਇਹ ਤੇ।
ਆ ਵੇਖੋ ਤੇ ਸਹੀ। ਚਲੋ ਵੇਖੋ ਤੁਸੀਂ, ਆ ਵੇਖੋ ਕਿੰਨਾ ਸੌਫਟ ਹੈ ਕੱਪੜਾ, ਵੇਖੋ ਪਿਓਰ ਵੂਲ ਹੈ, ਪੂਰਾ ਗਰਮ ਹੈਗਾ ਜੀ। ਆ ਤੁਸੀਂ ਮੇਰੇ ਖਿਆਲ ਅੱਗੇ ਵੀ ਲੈ ਕੇ ਗਏ ਸੀ ਪਿਛਲੇ ਸਾਲ ਇਹਦੇ ਨਾਲ।
ਆਹੋ, ਤਾਂ ਹੀ ਤੇ ਆਈ ਆ ਬਈ।
ਆ ਵੇਖੋ, ਇਹ ਬਿਲਕੁਲ ਇਦਾਂ ਦਾ ਇਦਾਂ ਹੀ ਰਹੇਗਾ।
ਦੀਦੀ, ਆ ਕਿੰਨੇ ਸੋਹਣੇ ਆ।
ਹਾਂ, ਇਹ ਏਡੀ ਦੇ ਹੈਗੇ ਆ। ਇਹ ਇਸ ਤਰ੍ਹਾਂ ਦੇ ਇਸ ਤਰ੍ਹਾਂ ਹੀ ਰਹਿਣੇ ਆ। ਤੁਸੀਂ ਜਿੱਦਾਂ ਮਰਜ਼ੀ ਪਾਓ, ਜਿੱਥੇ ਮਰਜ਼ੀ ਪਾਓ, ਕੋਈ ਨਹੀਂ ਖਰਾਬ ਹੋਣੇ।
ਲੈ, ਇਹ ਤੇ ਮੇਰੇ ਸਾਈਜ਼ ਦੇ ਵੀ ਆ। ਮੰਮੀ, ਆਹ ਮੈਨੂੰ ਲਿਆ ਹੀ ਦੋ। ਹਾਂ।
ਆਂਟੀ, ਜ਼ਿਆਦਾ ਮਹਿੰਗੇ ਨਹੀਂ ਹੈਗੇ, ਬਾਰਾਂ ਸੌ ਦੇ ਹੀ ਆ। ਤੁਹਾਨੂੰ ਮੈਂ ਹੋਰ ਪੰਜਾਹ ਸੌ ਲੈਸ ਕਰ ਦਾਂਗੀ।
ਲੈ।
ਬਾਰਾਂ ਸੌ ਦੇ ਨੇ?
ਹੋਰ ਬਹੁਤ ਰੀਜ਼ਨੇਬਲ ਰੱਖੇ ਰੇਟ ਮੈਂ।
ਰੱਖ ਇਹਨਾਂ ਨੂੰ ਇਹਦੇ ਵਿੱਚ। ਮੇਰੀ ਗੱਲ ਸੁਣ, ਜਿਹੜੇ ਪਿਛਲੇ ਮਹੀਨੇ ਲੈ ਕੇ ਦਿੱਤੇ ਸੀ, ਗੋਲਡੀ ਨਾਲ ਗਈ ਸੈਂ, ਉਹ ਪਾਏ ਨਹੀਂ? ਇੱਕ ਵਾਰੀ ਵੀ ਮੈਂ ਤੈਨੂੰ ਪਾਏ ਨਹੀਂ ਵੇਖੇ ਉਹ। ਪਹਿਲੇ ਉਹ ਹੰਢਾ, ਫਿਰ ਲੈ ਦੂੰਗੀ।
ਜਿਹੜੀ ਚੀਜ਼ ਲੈਣ ਆਏ ਨਾ ਉਹ ਵੇਖੀ ਦੀ ਹੁੰਦੀ ਹੈ, ਉਧਰ ਤੇ ਤੇਰਾ ਧਿਆਨ ਹੀ ਨਹੀਂ ਹੈਗਾ, ਤੇਰਾ ਧਿਆਨ ਹੈਗਾ ਫਾਲਤੂ ਚੀਜ਼ਾਂ ਵੱਲ।
ਤੇ ਕੋਈ ਨਹੀਂ ਆਂਟੀ, ਤੁਹਾਡੀ ਨੂੰਹ ਨੂੰ ਪਸੰਦ ਆ ਤੇ ਲੈ ਦਿਓ।
ਨੀ ਪੂਜਾ, ਘਰ ਡੱਬੇ ਦੇ ਡੱਬੇ ਭਰੇ ਪਏ ਨੀ, ਕੀ ਕਰਨੇ ਨੇ ਲਿਜਾ ਲਿਜਾ ਕੇ ਧਰੀ ਜੋ ਪਾਉਂਦੀ ਹੈ ਨਹੀਂ। ਆਵੇ ਹੁਣ, ਆਵੇ ਆ ਵੇਖ, ਕੁਛ ਪਾਇਆ ਹੀ ਹੱਥਾਂ 'ਚ ਵੇਖ।
ਮੇਰੇ ਕੋਲ ਤਾਂ ਕਦੀ ਆਈ ਨਹੀਂ ਸ਼ਾਪਿੰਗ ਕਰਨ ਮੇ- ਪਰ ਮੇਰੇ ਕੋਲ ਤਾਂ ਕਦੀ ਖੜਿਆ ਹੀ ਨਹੀਂ ਇਹਨੇ ਕੁਛ।
ਨੀ ਉਹ ਗੋਲਡੀ ਨਾਲ ਜਾਂਦੀ ਨਾ ਤੇ ਉੱਥੋਂ ਲੈ ਲੂ ਆਂਦੀ ਬਾਜ਼ਾਰੋਂ।
ਤੇ ਆਂਟੀ, ਇਹ ਵਧੀਆ ਚੀਜ਼ ਹੈਗੀ ਆ।
ਕੋਈ ਨੀ, ਤੂੰ ਰੱਖ ਲੈ ਦਿਆਂਗੀ।
ਆ ਵੇਖੋ ਤੇ ਸਹੀ।
ਓਹੋ, ਤੂੰ ਰੱਖ ਇਹਨੂੰ, ਅਜੇ ਰੱਖ ਇਹਨੂੰ ਸਾਈਡ ਤੇ ਰੱਖ ਉੱਥੇ, ਇਹ ਉੱਥੇ ਹੀ ਚੰਗੇ ਲੱਗਦੇ ਨੇ। ਪੂਜਾ, ਫਿਰ ਇਹਦਾ ਲੈਸ ਕੀ ਕਰਨਾ ਈ? ਹੂੰ
ਜੋ ਆਂਟੀ ਤੁਹਾਨੂੰ ਪਿਛਲੀ ਵਾਰ ਲਾਇਆ ਸੀ, ਬਸ ਇਹ ਨਵੇਂ ਰੇਟਾਂ ਦਾ ਥੋੜਾ ਜਿਹਾ ਹੀ ਫਰਕ ਆਇਆ। ਇਹ ਤਿੰਨ ਸੌ ਦਾ ਹੈ ਆਂਟੀ ਫਿਰ।
ਪੂਜਾ, ਇਹ ਗੱਲ ਗਲਤੀ, ਜਿੰਨੇ ਮੈਂ ਪੈਸੇ ਪਿਛਲੀ ਵਾਰੀ ਦੇ ਕੇ ਗਈ ਸਾਂ ਨਾ, ਓਨੇ ਹੀ ਹੁਣ ਦੇਣੇ ਨੀ।
ਆਂਟੀ, ਹੁਣ ਰੇਟ ਵੱਧ ਗਏ ਨੇ।
ਮੈਨੂੰ ਇਹਦੇ ਨਾਲ ਕੋਈ ਨਹੀਂ ਮਤਲਬ, ਦੇਣਾ ਹੀ ਤੇ ਦੇ ਦੇ। ਢਾਈ ਸੌ ਦਾ ਲੈ ਕੇ ਗਈ ਸੀ ਪਿਛਲੀ ਵਾਰੀ।
ਚਲੋ ਦੋ ਸੌ ਅੱਸੀ ਦੇ ਦਿਓ ਤੁਸੀਂ।
ਨਾ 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 ਨਾ, ਢਾਈ ਸੌ ਮਤਲਬ ਢਾਈ ਸੌ।
ਚਲੋ ਤੁਹਾਨੂੰ ਢਾਈ ਸੌ ਦਾ ਦੇ ਦਿੰਦੇ ਆ, ਤੁਹਾਡਾ ਮਾਨ ਰੱਖ ਲਿਆ ਜੇ।
ਆ ਬਸ ਠੀਕ ਹੈ, ਬਸ ਬਸ ਬਸ, ਪਾ ਦੇ ਇਹਨੂੰ ਲਿਫਾਫੇ 'ਚ।
ਪਰ ਆਪਣੀਆਂ ਸਹੇਲੀਆਂ ਨੂੰ ਨਾ ਹੁਣ ਦੱਸਣ ਬਹਿ ਜਾਣਾ, ਉਹਨਾਂ ਨੂੰ ਤਿੰਨ ਸੌ ਹੀ ਕਹਿਣਾ।
ਨਹੀਂ ਮੈਂ ਕਿ ਚੱਲ ਠੀਕ ਹੈ।
ਚਲੋ ਆਂਟੀ।
ਲਓ ਜੀ, ਚੱਲ ਚਲੋ।
ਨਾ ਕਿਰਨ ਕੁਛ।
ਨਹੀਂ ਨਹੀਂ, ਆਹ ਸੂਟ ਵੀ ਨਾ ਉਧੜ ਹੀ ਜਾਣ ਦਿਆ ਵਾ। ਮੰਮੀ ਨੂੰ ਕਹਿੰਨੀ ਨਵਾਂ ਲੈ ਕੇ ਦੋ, ਇਨਰ ਵੀ ਲਿਆਉਣ ਵਾਲੇ। ਇੱਕ ਕੰਮ ਕਰਦੀ ਆਂ, ਪੂਜਾ ਦੀਦੀ ਕੋ ਤੇ ਆਈ ਆ, ਮੰਮੀ ਨੂੰ ਕਹਿੰਨੀ ਕਿ ਮੰਮੀ ਇੱਕ ਇਨਰ ਮੈਨੂੰ ਵੀ ਲਿਆ ਦਿਓ।
ਸਿਰ ਪੀੜ ਪਿਆ ਹੁੰਦਾ ਅੱਜ ਤੇ।
ਮੰਮੀ,
ਹਾਂ,
ਉਹ ਨਾ ਆ ਵੇਖੋ, ਆ ਸੂਟ ਜੇ ਉਧੜ ਹੀ ਜਾਂਦੇ ਆ ਵਾ, ਕਿੰਨਾ ਪੁਰਾਣਾ ਹੋ ਗਿਆ ਵਾ। ਇਸ ਤਰ੍ਹਾਂ ਕਰਦੇ ਆ, ਜਾ ਕੇ ਲੈ ਆਈਏ ਨਵਾਂ।
ਕਿੱਥੋਂ ਉਧੜ ਗਿਆ?
ਮੰਮੀ ਇਹ ਕਿੰਨੀ ਵਾਰੀ
ਆਹ ਤੇ ਤਰਪਾਈ ਨਿਕਲੀ ਏ।
ਤੇ ਮੰਮੀ
ਤੇ ਤਰਪਾਈ ਤੇ ਕਰਨੀ ਪੈਂਦੀ ਏ।
ਆਹ ਵੇਖੋ, ਉਦੋਂ ਵੀ ਮੈਂ ਸੀਨ ਮਾਰੀ ਸੀਗੀ ਆ ਸੂਟ ਨੂੰ। ਨਾਲੇ ਮੇਰੇ ਇਨਰ ਖਰਾਬ ਹੋ ਗਏ ਆ, ਪੂਜਾ ਦੀਦੀ ਕੋ ਨਵੇਂ ਆਏ ਤੇ ਆ, ਚੱਲੀਏ ਲੈਣ ਵਾਸਤੇ, ਮੈਨੂੰ ਵੀ ਇੱਕ ਲਿਆ ਦਿਓ।
ਆਹ ਮੇਨ ਮੁੱਦਾ ਏ, ਰੋਣਾ ਤੇ ਆ ਏ, ਤਾਂ ਸੂਟ ਫਟ ਗਿਆ ਕਿ ਮਾਂ ਆਪਣਾ ਲੈ ਆਈਏ ਸਮਾਨ ਇਨਰ, ਤੇ ਮੈਂ ਕਿਉਂ ਨਾ ਲਿਆਵਾਂ, ਮੈਂ ਕਿਉਂ ਪਿੱਛੇ ਰਹਿ ਜਾ। ਬਾਬਾ, ਜਿਹੜਾ ਮੈਂ ਲਿਆਈ ਆ ਨਾ, ਤੂੰ ਮੇਰਾ ਵਾਪਸ ਦੇ ਆ ਤੇ ਉਹਦੀ ਥਾਂ ਤੇ ਤੂੰ ਆਪਣਾ ਲਿਆ, ਮੈਂ ਉਵੇਂ ਗੁਜ਼ਾਰਾ ਕਰ ਲੂੰ। ਤੈਨੂੰ ਨਹੀਂ ਪਤਾ ਆਪਣੇ ਘਰ ਕਿੰਨਾ ਹੱਥ ਟਾਈਟ ਚੱਲਦਾ ਪਿਆ। ਆਹ ਲੈ ਦੋ, ਉਹ ਲੈ ਦੋ, ਦੁਕਾਨ ਤੇ ਗਈ ਨਾ। ਮੇਰੀ ਇੱਕ ਗੱਲ ਸੁਣ, ਤੇਰੇ ਕੋਲ ਕੜੇ ਕੋਈ ਨਹੀਂ ਹੈਗੇ? ਤੂੰ ਉੱਥੇ ਵੇਖ ਕੇ ਕੜੇ, ਇਹਦਾ ਕੀ ਰੇਟ ਹੈ, ਇਹ ਕਿੰਨੇ ਸੋਹਣੇ ਨੇ। ਜਿਹੜੀ ਦੁਕਾਨਾਂ ਤੇ ਚੀਜ਼ ਪਈ ਹੁੰਦੀ ਹੈ ਨਾ, ਉਹ ਸੋਹਣੀ ਹੁੰਦੀ ਹੈ।
ਮੰਮੀ ਤੁਹਾਨੂੰ ਵੀ ਪਤਾ।
ਪਰ ਮੰਮੀ ਤੁਹਾਨੂੰ ਪਤਾ ਤੇ ਆ, ਕੜੇ ਮੇਰੇ ਕੋਲ ਕਿੱਥੇ ਆ? ਦੋ ਸਾਲ ਪਹਿਲਾਂ ਇਹਨਾਂ ਨੇ ਲੈ ਕੇ ਦਿੱਤੇ ਸੀ ਆਰਟੀਫਿਸ਼ਲ।
ਤੇ ਉਹ ਪਾਓ, ਉਹ ਕਿਉਂ ਨਹੀਂ ਪਾਉਂਦੇ?
ਤੇ ਉਹ ਮੰਮੀ ਉਹਨਾਂ ਦਾ ਰੰਗ ਰੁੰਗ ਤੇ ਲੱਥ ਗਿਆ ਸਾਰਾ।
ਤੇ ਘਰ ਹੀ ਪਾਣੇ ਨੇ, ਇਹ ਕਿਹੜਾ ਅਸੀਂ ਕਿਤੇ ਪਾ ਕੇ ਚੱਲੇ ਆ? ਜਦੋਂ ਕਿਤੇ ਜਾਣਾ ਹੋਏਗਾ ਨਾ, ਕੋਈ ਵਿਆਹ ਢੰਗ ਆਏਗਾ ਨਾ, ਤੇ ਲੈ ਦਿਆਂਗੇ। ਸਾਨੂੰ ਪਤਾ ਲੈ ਕੇ ਦੇਣਾ। ਆਪਣਾ ਘਰ ਵੇਖ ਕੇ ਚੱਲੀਦਾ, ਆਪਣਾ ਹੱਥ ਵੇਖ ਕੇ ਚੱਲੀਦਾ। ਕਿਰਨ, ਤੈਨੂੰ ਪਤਾ ਸਾਡਾ ਕੀ ਹਿਸਾਬ ਕਿਤਾਬ ਚੱਲਦਾ ਪਿਆ ਹਜੇ? ਖਰਚੇ ਕਰੀ ਚੱਲੋ ਨਜਾਇਜ਼। ਕਦੀ ਮੇਕਅਪ ਦਾ ਸਮਾਨ ਵੇਖਣ ਲੱਗ ਪਏਗੀ, ਕਦੀ ਸੂਟ ਵੇਖਣ ਲੱਗ ਪਏਗੀ, ਕਦੀ ਕੁਛ ਵੇਖਣ ਲੱਗ ਪਏਗੀ। ਹੋਰ ਕੋਈ ਕੰਮ ਹੀ ਨਹੀਂ ਹੈਗਾ ਇਹਨੂੰ, ਸਾਰਾ ਦਿਨ ਲੀਪਾ ਪੋਤੀ ਤੋਂ ਸਿਵਾਏ। ਆ ਆਹ ਕੀ ਪਖੰਡ ਨਵੇਂ ਹੀ ਫੜੇ ਹੋਏ ਨੇ ਇਹਨਾਂ ਨੇ ਅੱਜ ਕੱਲ।
ਮੰਮੀ, ਮੇਰੀ ਗੱਲ ਸੁਣਿਓ, ਮੇਰਾ ਨਾ ਸਮਾਨ ਖਤਮ ਹੋਇਆ ਮੇਕਅਪ ਦਾ ਸਾਰਾ, ਤੇ ਨਾਲੇ ਮੈਂ ਸੂਟ ਵੀ ਲਿਆਉਣਾ ਵਾ ਇੱਕ ਅੱਧਾ ਕੋਈ ਕ- ਬਾਹਰ ਵਾਸਤੇ। ਹੁਣ ਸਾਰੇ ਜਿਹੜੇ ਬਾਹਰ ਵਾਲੇ ਸੀ ਪਿਛਲੇ ਸਾਲ ਦਾ, ਮੈਂ ਘਰੇ ਲਾ ਲਏ ਆ। ਤੇ ਐਵੇਂ ਕਰੋ, ਮੇਰੇ ਨਾਲ ਚੱਲੋਗੇ?
ਮੇਰੀ ਸੁਣ ਗੱਲ,
ਤੇ ਜਾਂ ਮੇਰੀ ਗੱਲ ਸੁਣੋ, ਜੇ ਤੁਸੀਂ ਨਹੀਂ ਨਾ ਜਾ ਸਕਦੇ, ਤੁਹਾਡੇ ਲੱਤਾਂ ਦਰਦ ਹੁੰਦੀਆਂ, ਮੈਨੂੰ ਪਤਾ ਤੁਹਾਡੇ ਗੋਡੇ ਦਰਦ ਹੋ ਰਹੇ ਆ, ਫਿਰ ਤੁਸੀਂ ਮੈਨੂੰ ਪੈਸੇ ਦੇ ਦਿਓ।
ਇਹਨਾਂ ਫਜ਼ੂਲ ਦੀਆਂ ਗੱਲਾਂ ਮੇਰੇ ਨਾਲ ਨਾ ਕਰਿਆ ਕਰ, ਸਮਝ ਲੱਗੀ ਨਾ? ਇਹੋ ਜਿਹੀਆਂ ਗੱਲਾਂ, ਕੀ ਲੈਣਾ ਕੀ ਦੇਣਾ, ਮੇਕਅਪ ਦਾ ਸਮਾਨ ਖਤਮ ਹੋਇਆ, ਮੇਰਾ ਸੂਟ, ਪੇਕੇ ਜਾ, ਮਾਂ ਆਪਣੀ ਨੂੰ ਕਹਿ ਲੈ ਕੇ ਦੇਵੇ ਤੇ ਉੱਥੋਂ ਜਾ ਕੇ ਲੈ ਕੇ ਆਓ, ਤੇ ਨਾਲ ਲੈ ਕੇ ਮਾਂ ਆਪਣੀ ਨੂੰ ਜਾ।
ਮੰਮੀ
ਮੇਰੇ ਕੋਲ ਨੀ ਜਾਇਆ ਜਾਂਦਾ, ਨਾ ਮੈਂ ਫਜ਼ੂਲ ਖਰਚ ਕਰਦੀ ਆ ਤੇ ਨਾ ਮੈਂ ਕਰਨ ਦੇਣੀ।
ਮੰਮੀ, ਹੁਣ ਹਰ ਗੱਲ ਮੈਂ ਆਪਣੇ ਪੇਕੇ ਵੱਲ ਨੂੰ ਥੋੜੀ ਕਹੂੰਗੀ। ਹੁਣ ਜੇ ਮੈਂ ਵਿਆਹੀ ਗਈ ਆ ਤੇ ਇੱਥੋਂ ਕਹੂੰਗੀ, ਤੁਹਾਨੂੰ ਕਹੂੰਗੀ ਨਾ ਕਿ ਮੇਰੀ ਆਹ ਚੀਜ਼ ਖਤਮ ਆ। ਹੁਣ ਹਰ ਚੀਜ਼ ਚੁੱਕੀ ਮੰਮੀ, ਮੈਨੂੰ ਆ ਮੇਰੇ ਪੇਕੇ ਦਾ ਥੋੜੀ ਹੁਣ ਇਹ 'ਚ ਕੋਈ ਫਰਜ਼ ਹੈਗਾ ਵਾ, ਤੁਹਾਡਾ ਫਰਜ਼ ਵਾ ਮੰਮੀ।
ਤੇ ਪੇਕਿਆਂ ਦਾ ਪੇਕਿਆਂ ਦਾ ਕਿਉਂ ਨਹੀਂ ਫਰਜ਼ ਹੈਗਾ? ਹੈਗਾ ਕਿ ਜਦੋਂ ਆਪਾਂ ਪੇਕੇ ਬਾਰ-ਬਾਰ ਜਾ ਸਕਦੇ ਆ, ਆ ਸਕਦੇ ਆ, ਤੇ ਚੀਜ਼ ਵੀ ਤਾਂ ਲਿਆ ਸਕਦੇ ਆ। ਮਾਂ ਪਿਓ ਦਿੰਦਾ ਹੀ ਆ ਚੀਜ਼, ਤੂੰ ਮੰਗ ਲਈ।
ਤੇ ਮੰਮੀ ਕਦੀ ਕਦੀ ਚੱਲਦਾ ਵਾ, ਹਰ ਟਾਈਮ ਥੋੜੀ ਨਾ ਚੰਗਾ ਲੱਗਦਾ ਕਿ ਹਰ ਟਾਈਮ ਮੈਂ ਆਪਣੇ ਮਾਪਿਆਂ ਨੂੰ ਕਹਾਂ ਕਿ ਮੈਨੂੰ ਆਹ ਚੀਜ਼ ਚਾਹੀਦੀ, ਉਹ ਚੀਜ਼ ਚਾਹੀਦੀ ਆ।
ਤੂੰ ਉਹ ਚੀਜ਼ ਮੰਗ ਜਿਹੜੀ ਤੈਨੂੰ ਚਾਹੀਦੀ।
ਤੇ ਮੈਂ ਉਹ ਚੀਜ਼ ਮੰਗਣ ਨਹੀਂ, ਮੈਂ ਤਾਂ ਕੁਝ ਫਾਲਤੂ ਮੰਗਦੀ ਵੀ ਨਹੀਂ ਪਈ। ਸੂਟ ਮੇਰਾ ਕੋਈ ਨਹੀਂ ਬਾਹਰ ਪਾਉਣ ਵਾਸਤੇ ਹੈਗਾ। ਹੁਣ ਮੇਕਅਪ ਦਾ ਸਮਾਨ ਕੀ, ਮੈਨੂੰ ਲਿਪਸਟਿਕ ਕੁਛ, ਬਿੰਦੀ ਕੋਈ ਕੁਛ ਨਹੀਂ ਚਾਹੀਦਾ? ਉਹ ਸਭ ਕੁਝ ਮੁੱਕਿਆ ਆਇਆ ਵਾ।
ਐਤਕੀ ਜਾਣਾ ਹੀ ਨਾ, ਕੱਲ ਪਰਸੋਂ ਫਿਰ ਪੇਕੇ ਜਾਣਾ ਹੀ ਨਾ।
ਕੱਲ ਪਰਸੋਂ ਕਿੱਥੇ ਆਣਾ ਮੰਮੀ ਮੈਂ?
ਚਲੀ ਜਾਣਾ ਤੂੰ। ਤੂੰ ਆਖੀ ਮੈਨੂੰ ਸੂਟ ਲੈ ਦੋ ਤੇ ਸੁਰਖੀ ਬਿੰਦੀ ਲੈ ਦੋ, ਹੋਰ ਮੈਨੂੰ ਕੁਛ ਨਾ ਦਿਓ, ਲੈ ਕੇ ਤੇ ਆ ਜੀ।
ਪਰ ਮੰਮੀ ਨਹੀਂ ਚੰਗਾ ਲੱਗਦਾ, ਸਮਝਿਆ ਕਰੋ ਗੱਲ ਨੂੰ।
ਹਾਏ, ਮਾਂ ਕੋ ਮੰਗਣਾ ਨਹੀਂ ਚੰਗਾ ਲੱਗਦਾ, ਹੋਰ ਕਿਹਦੇ ਕੋ ਮੰਗਣਾ ਈ?
ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਆਪੇ ਲਿਆਉਣੀ ਜਾ ਕੇ।
ਮੇਰੇ ਕੋਲ ਨਹੀਂ ਹੈਗਾ ਕੋਈ ਫਜ਼ੂਲ ਖਰਚ।
ਚਲੋ ਠੀਕ ਆ, ਕੋਈ ਗੱਲ ਨਹੀਂ, ਨਹੀਂ ਲੈ ਕੇ ਜਾਣਾ ਤੁਸੀਂ ਨਾ, ਕੋਈ ਨਹੀਂ, ਮੈਂ ਆਪਣੇ ਆਪਣੀ ਮਾਂ ਨੂੰ ਕਹਿ ਲੈਂਦੀ ਹਾਂ, ਉਹਨਾਂ ਨੇ ਤਾਂ ਮੈਨੂੰ ਕਦੀ ਨਾ ਹੀ ਨਹੀਂ ਕਰਨੀ।
ਨਾ ਮੇਰੇ ਕੋਲ ਹੈਗੇ ਪੈਸੇ। ਤੇ ਫਿਰ ਮੇਰੇ ਨਾਲ ਕਿਉਂ ਬੋਲਣ ਡਈ ਹੈ? ਜਾ ਕੇ ਕਹਿ ਦਿੰਦੀ ਹੋ, ਫਿਰ ਬੋਲਣ ਦਾ ਕੋਈ ਫਾਇਦਾ ਹੀ ਨਹੀਂ ਸੀ। ਮੈਂ ਤਾਂ ਤੈਨੂੰ ਆਖਿਆ ਸੀ ਜਾ ਕੇ ਮੰਮੀ ਕੋਲ ਲੈ ਆ ਵੀ ਐਤਕੀ ਜਾਣਾ ਵਾ, ਤੂੰ ਕਹਿ ਵੀ ਸੂਟ ਲੈ ਦੋ ਤੇ ਮੈਨੂੰ ਥੋੜਾ ਮੇਕਅਪ ਦਾ ਸਮਾਨ ਲੈ ਦੋ। ਦੇਣਾ ਤਾਂ ਉਹਨਾਂ ਨੇ ਹੈਗਾ ਹੀ ਆ, ਹੋਰ ਕੋਈ ਚੀਜ਼ ਨਾ ਲਵੀਂ, ਇਹੋ ਲੈ ਲਈ। ਤੇ ਮੇਰੇ ਨਾਲ ਐਵੇਂ ਬੋਲੀ ਜਾਂਦੀ। ਹਮ।
ਦੋ ਕੁ ਮਿੰਟ ਬਾਅਦ ਉਨਾ ਹੀ ਖਲਾਰਾ ਪੈ ਜਾਂਦਾ ਜਿੰਨਾ ਸਾਂਭੋ।
ਭਾਬੀ
ਰਿੰਪੀ, ਆ ਜਾ, ਆ ਜਾ ਅੰਦਰ।
ਕੀ ਕਰਦੇ ਜੇ?
ਵਧੀਆ, ਮੇਰੀ ਗੱਲ ਸੁਣ ਤੂੰ।
ਹੋਰ ਹੋਰ ਕੀ ਹਾਲ ਚਾਲ ਜੀ?
ਮੇਰਾ ਤੇ ਵਧੀਆ, ਦੱਸ ਕੇ ਨਹੀਂ ਆਈ? ਉਹ ਮੈਨੂੰ ਫੋਨ ਕਰ ਦਿੰਦੀ, ਮੈਂ ਕੁਛ ਬਣਾ ਦੇਣਾ ਸੀ ਤੈਨੂੰ ਖਾਣ ਲਈ।
ਓਹੋ, ਕੋਈ ਗੱਲ ਨਹੀਂ, ਬੈਠੋ ਤੁਸੀਂ। ਮੇਰੀ ਗੱਲ ਸੁਣੋ, ਬਹਿਣ ਦਾ ਕਿ ਟਾਈਮ ਨਹੀਂ ਹੈਗਾ।
ਉਹ ਬਹਿਣਾ ਕੀ,
ਅਸੀਂ ਨਾ ਚਲ ਬਾ- ਚੱਲੇ ਸੀ ਬਾਹਰ, ਦੁਕਾਨ ਤੱਕ ਚੱਲੇ ਆ ਗੁੜੀਆ ਦੀਦੀ ਕੋਲ ਸਮਾਨ ਲੈਣਾ।
ਦੁਕਾਨ ਕੀ ਲੈਣਾ ਵਾ?
ਹਾਏ ਹਾਏ, ਕੀ ਹੁੰਦਾ ਜਨਾਨੀਆਂ ਤੁਹਾਨੂੰ ਪਤਾ ਵਾ, ਮੇਕਅਪ ਦਾ ਸਮਾਨ ਹੋਰ ਕੀ ਲਿਆ ਜਾਣਾ। ਮੇਰਾ ਨਾ ਸਾਰਾ ਸਮਾਨ ਖਤਮ ਹੋਇਆ ਤੇ ਮੰਮੀ ਨੂੰ ਫੋਨ ਕੀਤਾ ਸੀ ਕਿ ਮੰਮੀ ਮੇਰਾ ਸਮਾਨ ਖਤਮ ਹੋਇਆ, ਤੇ ਕਹਿੰਦੇ ਆ ਜਾ, ਚੱਲਦੀ ਤੇਰੇ ਨਾਲ ਮੈਂ।
ਅੱਛਾ
ਤੇ ਆਪਾਂ ਚੱਲੇ, ਤੁਸੀਂ ਵੀ ਆਓ ਨਾਲ।
ਅੱਛਾ, ਮੈਂ ਕੀ ਕਰਨਾ, ਜਾ ਤੂੰ ਲੈ ਆ।
ਉਹ ਆ ਜਾਓ ਨਾ, ਤੁਹਾਡੇ ਤੋਂ ਬਿਨਾਂ ਮੈਂ ਤੁਹਾਨੂੰ ਪਤਾ ਚੁਆਇਸ ਹੋ ਜਾਂਦੀ ਆ। ਆ ਜਾਓ ਜਲਦੀ।
ਆ ਜਾ ਰਿੰਪੀ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੀ?
ਹੋਰ ਸਤਿ ਸ਼੍ਰੀ ਅਕਾਲ ਰਿੰਪੀ, ਤੂੰ ਬੜੇ ਦਿਨਾਂ ਬਾਅਦ ਚੱਕਰ ਲੱਗਾ ਅੱਜ।
ਬਸ ਵਧੀਆ। ਬਸ ਲੱਗ।
ਦੇਖ ਲੈ, ਅੱਜ ਦੋ ਵਾਰੀ ਆ ਚੁੱਕੇ ਤੇਰੀ ਦੁਕਾਨ ਤੇ, ਅੱਜ ਕਹਿੰਦੀ ਆਂਦੇ ਨੀ।
ਤੇ ਹੋਰ ਕੀ,
ਅੱਛਾ, ਤੁਸੀਂ ਸਵੇਰੇ ਵੀ ਆਏ ਸੀ ਫਿਰ?
ਹਾਂ।
ਆਏ ਸੀ ਸਵੇਰੇ, ਇੱਕ ਕੱਲਾ ਇਨਰ ਹੀ ਲੈ ਕੇ ਚਲੇ ਗਏ, ਹੋਰ ਤੇ ਕੁਛ ਲਿਆ ਨਹੀਂ। ਅੱਛਾ ਤੂੰ ਦੱਸ ਕੀ ਕੀ ਲੈਣਾ ਤੂੰ?
ਦੀਦੀ ਕੁਛ ਨਵਾਂ ਆਇਆ ਤਾਂ ਮੈਨੂੰ ਉਹ ਦਿਖਾਓ।
ਹਾਂ, ਨਵਾਂ ਤੇ ਬਹੁਤ ਕੁਛ ਆਇਆ, ਤੂੰ ਹੀ ਲੇਟ ਹੋ ਗਈ ਹੈ।
ਬਾਕੀ ਦਿਖਾਓ ਕੀ ਆਇਆ ਨਵਾਂ।
ਹਾਂ ਦੇਖ, ਮੈਂ ਦਿਖਾਉਂਦੀ। ਇਹ ਦੇਖ, ਇਹ ਆਇਆ ਲਿਕੁਇਡ ਬਲਸ਼ਰ, ਬਹੁਤ ਹੀ ਵਧੀਆ ਦਾ, ਬਹੁਤ ਹੀ ਵਧੀਆ ਰਿਜ਼ਲਟ ਹੈ। ਇਹ ਦੇਖ, ਲਗਾ ਕੇ ਵੇਖ, ਇਹ ਇੱਕਦਮ।
ਅੱਛਾ,
ਆ ਵੀ ਕੁਛ ਨਵਾਂ ਆਇਆ ਲੱਗਦਾ ਮੈਨੂੰ।
ਇਹ ਵੇਖ, ਇਹ ਬਲਸ਼ਰ ਤੇ ਹਾਈਲਾਈਟਰ ਇਕੱਠਾ ਹੈ।
ਹਾਂ ਵੇਖੋ ਭਾਬੀ। ਅੱਛਾ, ਸ਼ੇਡਸ ਹੈਗੀਆਂ ਨੇ ਹਨਾ ਵੱਖਰੀ ਵੱਖਰੀਆਂ।
ਹਾਂ, ਇਹ ਵੇਖ ਕਿੰਨੀਆਂ ਸ਼ੇਡਸ ਹੈ ਨਾ।
ਮੰਮੀ ਆ
ਹੂੰ,
ਦਿਖਾਇਓ, ਵੇਖ ਲੈਂਦੇ ਆਪਾਂ ਪਹਿਲਾਂ।
ਆ ਹੈਲੋ। ਹਾਂ,
ਹਾਂ, ਲਿਕੁਇਡ ਹੈ, ਵੇਖੋ ਗੋਲਡਨ, ਸਿਲਵਰ ਹੈ।
ਹੱਥ ਕਰੋ ਤੁਸੀਂ।
ਨਹੀਂ ਨਹੀਂ, ਤੁਸੀਂ ਲਾ ਲਓ, ਮੈਂ
ਉਹ ਯਾਰ ਤੁਸੀਂ ਹੀਲ ਕਰੋ ਨਾ। ਵੇਖੋ।
ਵਧੀਆ ਨਾ ਮੰਮੀ ਇਹ?
ਇਹ ਵੇਖੋ, ਲਿਪਸਟਿਕਸ ਵੀ ਆਈਆਂ ਸਾਡੇ ਕੋਲ।
ਠੀਕ ਆ।
ਹਾਂ, ਮੰਮੀ ਆ ਵੇਖੋ।
ਹੂੰ।
ਇਹ ਨੀ ਤੇਰੇ ਤੇ ਜੱਚਣਾ ਕਿਰਨ, ਰਿੰਪੀ ਤੇਰੇ ਤੇ ਬੜਾ ਸੋਹਣਾ ਲੱਗਣਾ ਈ। ਤੂੰ ਲੈ ਲੈ।
ਓਹੋ ਮੰਮੀ, ਮੇਰੀ ਗੱਲ ਸੁਣ, ਸਾਡੀ ਭਾਬੀ ਵੀ ਤੇ ਏਡੀ ਸੋਹਣੀ ਆ, ਕਿਉਂ ਨੀ ਜੱਚਣਾ?
ਇਹ ਦੇਖ ਰਿੰਪੀ, ਇਹ ਵੇਖ ਕਿੰਨੀ ਸੋਹਣੀ ਸ਼ੇਡ ਈ। ਆਹ ਵੇ ਕਿੰਨੀ ਸੋਹਣੀ ਸ਼ੇਡ ਈ।
ਭਾਬੀ ਕੋਲ ਬਤੇਰਾ ਸਮਾਨ ਹੈ, ਤੂੰ ਜਿਹੜਾ ਲੈਣਾ ਨਾ ਕਢਾ ਲੈ, ਗੱਲ ਖਤਮ।
ਆ ਵੇ ਲਾਈਟ ਸ਼ੇਡ ਹੈ।
ਹੂੰ। ਮੇਰੀ ਗੱਲ ਸੁਣ, ਸਾਰੀ ਪੈਕਿੰਗ ਕਿੰਨੇ ਦੀ ਹੈ? ਤੁਸੀਂ ਛੱਡੋ ਪਰਾਂ, ਤੁਹਾਨੂੰ ਪਤਾ।
ਆਹ ਪੈਕਿੰਗ ਤੈਨੂੰ ਮੈਂ ਰੇਟ ਜ਼ਿਆਦਾ ਥੋੜੀ ਲਾਣਾ ਵਾ। ਹੁਣ ਦੱਸ, ਇਹ ਦੇਖ ਲਿਪਸਟਿਕਸ ਆਈਆਂ ਨਵੀਆਂ ਸਾਰੀਆਂ, ਕਿੰਨੀਆਂ ਪਿਆਰੀਆਂ ਸ਼ੇਡਸ।
ਹਾਂ, ਇਹ ਇਹ ਕਰ ਦੋ।
ਇਹ ਦੇਖ, ਇਹ ਵੇ, ਇਹ ਵੇ ਕਿੰਨੀ ਪਿਆਰੀ ਸ਼ੇਡ ਹੈ।
ਦੇਖ ਦੇਖ।
ਭਾਬੀ ਵੇਖੋ, ਕੋਈ ਪਸੰਦ ਆਉਂਦੀ ਤੁਹਾਨੂੰ?
ਮੰਮੀ ਆ ਵੇਖੋ। ਹਾਂ, ਨਹੀਂ
ਉਹ ਨਹੀਂ ਵਧੀਆ ਲੱਗੀ ਮੈਨੂੰ ਸ਼ੇਡ ਕੋਈ ਵਧੀਆ। ਵੇਖੋ ਭਾਬੀ, ਕੱਢੋ ਆਪਣੇ ਵਾਸਤੇ ਵੀ ਕੱਢ ਲਓ ਕੁਛ।
ਇਹ ਵੇਖੋ, ਇਹ ਕਿੰਨੀ ਨਿਊਡ ਸ਼ੇਡ ਕੱਢੀ ਮੈਂ। ਇਹ ਦੇਖੋ ਕਿੰਨਾ ਪਿਆਰਾ ਆ।
ਤੂੰ ਰਿੰਪੀ ਆਪਣੇ ਅਸੀਂ ਵੇਖ।
ਓਹੋ ਮੰਮੀ, ਭਾਬੀ ਨੂੰ ਵੀ ਵੇਖ ਲੈਂਦਾ ਨਾਲ।
ਕੋਈ ਨੀ, ਭਾਬੀ ਕਿੱਥੇ ਨੀ ਚੱਲੀ, ਭਾਬੀ ਇੱਥੇ ਹੀ ਰਹਿੰਦੀ ਹੈ।
ਅੱਛਾ, ਇਹ ਮੈਂ ਤੈਨੂੰ ਕਲਿੱਪ ਵੀ ਦਿਖਾਣੇ ਸੀ। ਆ ਵੇ ਰਿੰਪੀ, ਆ ਵੇਖਾ ਨਵੇਂ ਚੱਲੇ ਆ।
ਹਾਂ ਦੇਖੋ ਭਾਬੀ ਤੁਹਾਡੇ ਤੇ, ਇੱਕ ਮਿੰਟ ਦੀਦੀ, ਭਾਬੀ ਤੁਹਾਡੇ ਤੇ ਬੜੀ ਸੋਹਣੀ ਲੱਗਣੀ ਚਾਹੀਦੀ। ਦੇਖ ਲਓ।
ਨਹੀਂ ਨਹੀਂ, ਮੇਰੇ ਕੋਲ ਹੈਗੀ ਹੈ।
ਆ ਹਾਂ, ਲੈ ਲਓ ਤੇ ਨਨਾਣ ਭਰਜਾਈ ਇਕੱਠਾ ਆਪਣਾ ਆਪਣਾ ਸਮਾਨ ਦੇਖੀ ਜਾਓ।
ਆਹ ਦੋ ਲਿਪਸਟਿਕ ਮੇਰੀ ਤੇ ਭਾਬੀ ਦੀ ਪਾ ਲਓ।
ਹਾਂ, ਰੱਖੋ ਰੱਖੋ।
ਹਾਏ ਹਾਏ, ਨੀ ਪੂਜਾ, ਇੱਕ ਰੱਖ, ਇੱਕ ਰੱਖ।
ਆ
ਕੀ ਆਂਟੀ ਜੀ?
ਉਹਦੇ ਕੋਲ ਕਲਰ ਹੈਗਾ ਹੀ ਹੈਗਾ ਉਹਦੇ ਕੋਲ ਕਲਰ।
ਆ ਹੈਗੀ ਆ, ਹੈਗੀ ਆ।
ਤੇ ਕੋਈ ਗੱਲ ਨਹੀਂ, ਇਹ ਕਿਹੜੀ ਯੂਜ਼ ਹੋਈ ਨਹੀਂ, ਵਰਤੀ ਜਾਣੀ ਹੈ।
ਓਏ ਹੋਏ ਪੂਜਾ, ਤੂੰ ਜਿਹੜੀ ਚੀਜ਼ ਹੈਗੀ ਹੈ ਨਾ ਘਰ, ਉਹਦੀ ਲੋੜ ਨਹੀਂ ਹੈਗੀ।
ਤੇ ਮੰਮੀ ਕੀ ਹੋ ਗਿਆ, ਇੱਕ ਲਿਪਸਟਿਕ ਹੀ ਆ ਯਾਰ।
ਤੇ ਕੋਈ ਤੂੰ ਆਪਣਾ ਸਮਾਨ ਕਢਾ ਜਿੰਨਾ ਲੈਣਾ ਈ, ਗੱਲ ਖਤਮ।
ਹੋਰ ਕਿਤੇ ਨਵਾਂ ਆਇਆ?
ਕੋਈ ਕਰੀਮ ਕਰੂਮ ਵੇਖ ਲੈ, ਕੋਈ ਕਲਿੱਪ ਕਲੁੱਪ ਵੇਖ ਲੈ।
ਮੇਰੀ ਗੱਲ ਸੁਣੋ, ਆ ਨੇਲਸ ਇਹ ਵੀ ਪਾ ਦੇਣਾ ਦੀਦੀ ਵਿੱਚ। ਦੀਦੀ ਬਸ ਬਾਕੀ ਦੀ ਤੁਹਾਨੂੰ ਪਤਾ ਹੀ ਮੇਰਾ ਸਮਾਨ ਕਿਹੜਾ ਹੁੰਦਾ, ਉਹ ਪੈਕ ਕਰ ਦਿਓ ਤੇ ਇੱਕ ਆਹ ਵੀ ਸਾਰਾ ਪੈਕ ਕਰ ਦਿਓ, ਠੀਕ ਆ?
ਠੀਕ ਹੈ।
ਦੀਦੀ ਉਹ ਬੈਂਗਲਸ ਦਿਖਾਣਾ, ਕਿੰਨੀਆਂ ਸੋਹਣੀਆਂ ਨੇ ਮੰਮਾ।
ਇਹ ਵਾਲੀਆਂ?
ਹਾਂ, ਨਹੀਂ ਨਹੀਂ, ਨਾਲ ਵਾਲੀ, ਨਾਲ ਵਾਲੀ।
ਅੱਛਾ ਇਹ।
ਲੈ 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 ਲੈ।
ਹਾਂ, ਇਹ ਤਾਂ ਮੈਂ ਸਵੇਰੇ ਵੀ ਦਿਖਾਈਆਂ ਸੀ, ਆਂਟੀ ਕਹਿੰਦੇ ਨਹੀਂ ਚਾਹੀਦੀਆਂ। ਦੇਖੋ ਕਿੰਨੀਆਂ ਪਿਆਰੀਆਂ ਨੇ।
ਨਹੀਂ, ਬਹੁਤ ਸੋਹਣੀਆਂ ਭਾਬੀ, ਕਿੰਨੀਆਂ ਸੋਹਣੀਆਂ ਨਾ।
ਹਾਂ, ਰਿੰਪੀ ਦੇ ਹੱਥਾਂ ਦੇ ਸ- ਵੇਖ, ਪਾ ਕੇ ਵੇਖ।
ਆਂਟੀ, ਇਹ ਤੇ ਤੁਹਾਡੀ ਨੂੰਹ ਨੂੰ ਵੀ ਸਾਈਜ਼ ਪੂਰਾ ਆ ਗਿਆ ਸੀ।
ਉਹਨੂੰ ਹੀ ਪੂਰਾ ਆ ਗਿਆ ਨਾ।
ਮੰਮੀ ਦੱਸੋ, ਸਹੀ ਲੱਗਦੀ ਹੈ ਨਾ?
ਹਾਂ, ਸੋਹਣੇ ਲੱਗਦੇ ਪਏ, ਸੋਹਣੇ ਲੱਗਦੇ ਪਏ, ਲੈ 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 ਲੈ। ਉਹ ਵੀ ਵਿਖਾ ਜਿਹੜੇ ਨਾਲ ਪਏ ਨੇ।
ਨਹੀਂ ਮੈਨੂੰ
ਉਹ ਆਂਟੀ ਸਾਈਜ਼ ਛੋਟਾ ਜੇ।
ਦਿਖਾ ਤੇ ਸਹੀ ਤੂੰ।
ਮੈਨੂੰ ਤੇ ਆਹ ਬਹੁਤ ਸੋਹਣੀਆਂ ਲੱਗੀਆਂ ਆਹ ਤੇ।
ਤੇ ਲੈ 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 ਫਿਰ, ਲੈ ਲੈ।
ਆਹ ਤੁਸੀਂ ਕਰ ਦਿਓ ਨਾ, ਆਹ ਵੀ ਦਿਖਾਇਓ।
ਲੈ ਲੈ, ਆ ਵੀ ਵੇਖ ਲੈ।
ਆਂਟੀ, ਇਹ ਥੋੜੀਆਂ ਘੱਟ ਰੇਟ 'ਚ ਜੇ, ਇਹ ਅੱਠ ਸੌ ਦੀਆਂ ਜੇ।
ਅੱਛਾ,
ਕੋਈ ਨਹੀਂ, ਦਿਖਾਇਓ ਇੱਕ ਮਿੰਟ। ਪਰ ਸਾਈਜ਼ ਬੜਾ ਛੋਟਾ ਹੈ ਤੇ ਤੁਸੀਂ ਆਹ ਕਰੋ ਨਾ, ਹੋਰ ਆਣਗੇ ਦੀਦੀ, ਮੈਨੂੰ ਦੱਸਣਾ, ਠੀਕ ਆ?
ਮੈਂ ਛੋਟਾ, ਚਲੋ ਕੋਈ ਨਹੀਂ, ਉਹ ਹੀ ਲੈ ਲੈ ਫਿਰ। ਚਲੋ
ਹਾਂ, ਠੀਕ ਹੈ।
ਬਾਏ, ਮੰਮੀ ਨੂੰ ਦੱਸ ਦਿਓ, ਫਿਰ ਮੰਮੀ ਮੈਨੂੰ ਫੋਨ ਕਰ ਦੇਣਗੇ।
ਚਲੋ ਚਲੋ, ਪਾਓ ਸਮਾਨ, ਪਾ ਦੇ।
ਬਾਕੀ ਪੈਕ ਕਰ ਦਿਓ ਸਮਾਨ, ਠੀਕ ਆ?
ਜੇ ਕੁਛ ਹੋਰ ਰਹਿ ਗਿਆ ਤੇ ਲੈ ਲੈ ਬੇਟੇ।
ਹਾਂ ਮੰਮੀ, ਦੇਖ ਵੀ ਪਾਓ।
ਦੇਖੋ, ਇਹ ਕਿੰਨੇ ਪਾਣੀਆਂ ਨਹੀਂ, ਸਾਈਜ਼ ਤੇ ਪੂਰਾ ਨਹੀਂ ਤੇ
ਇਹ ਵੀ ਲੈਣੀ ਆ ਤੇ ਲੈ ਲਓ। ਨਹੀਂ, ਮੈਂ ਵੱਡਾ ਸਾਈਜ਼ ਦੇ ਦਿੰਦੀ ਅੱਜ।
ਤੂੰ ਰਹਿੰਦੇ ਫਿਰ।
ਨਹੀਂ ਦੀਦੀ, ਮੈਨੂੰ ਉਹ ਡਿਜ਼ਾਈਨ ਸੋਹਣਾ ਲੱਗਾ, ਤੁਸੀਂ ਉਹ ਵੀ ਪਾਓ।
ਚਲੋ।
ਭਾਬੀ ਤੁਸੀਂ ਵੇਖ ਲਓ ਕੁਛ।
ਮੈਂ
ਹਾਂਜੀ, ਵੇਖ ਲਓ ਕੁਛ ਚਾਹੀਦਾ ਤੇ।
ਭਾਬੀ ਤੇ ਬੜੀ ਵਧੀਆ, ਆਪਣੀ ਸੱਸ ਦਾ ਖਰਚਾ ਹੀ ਨਹੀਂ ਕਰਾਉਂਦੀ, ਕੁਛ ਨਹੀਂ ਵਿਚਾਰੀ ਲੈਂਦੀ।
ਮੇਰੇ ਕੋਲ ਨਾ ਸਾਰਾ ਸਮਾਨ ਹੈਗਾ ਵਾ, ਮੈਂ ਤਾਂ
ਤੇ ਫਿਰ ਕੀ ਹੋ ਗਿਆ ਜੇ ਨਵੀਆਂ ਚੀਜ਼ਾਂ ਆਈਆਂ ਨੇ?
ਯਾਰ ਲੈ ਲਓ, ਹਾਂ ਕੁਛ ਤੇ ਲਓ।
ਨਹੀਂ ਨਹੀਂ, ਚਲੋ ਚੱਲੀਏ ਘਰ।
ਅਜੇ ਕੱਲ ਗਈ ਸੀ ਗੋਲਡੀ ਦੇ ਨਾਲ ਤੇ ਰਿੰਪੀ ਸਮਾਨ ਬੜਾ ਲੈ ਕੇ ਆਈ ਆ।
ਤੇ ਫਿਰ ਕੀ ਹੋ ਗਿਆ ਮੰਮੀ?
ਆਏ ਹਾਏ, ਚੀਜ਼ ਦੀ ਲੋੜ ਹੋਏਗੀ ਤਾਂ ਹੀ ਲਏਗੀ ਨਾ। ਚਲੋ ਪਾਓ ਪਾਓ।
ਆਹ, ਘਰ।
ਪੂਜਾ, ਤੂੰ ਬਿੱਲ ਬਣਾ। ਚੱਲ ਪੂਜਾ, ਤੂੰ ਏਦਾਂ ਕਰ, ਸਾਰਾ ਸਮਾਨ ਪਾ ਕੇ ਨਾ ਲਫਾਫੇ ਵਿੱਚ ਤੇ ਘਰ ਫੜਾ ਦੇ ਜਰਾ।
ਰਿੰਪੀ ਸਾਹਿਬ ਚੋਂ ਪਰਸ ਤੇ ਮੈਂ ਤੈਨੂੰ ਦਿਖਾਏ ਨਹੀਂ, ਸਾਰਾ ਨਿਊ ਕਲੈਕਸ਼ਨ ਆਈ।
ਮੇਰੀ ਗੱਲ ਸੁਣ, ਜਿਹੜਾ ਵਧੀਆ ਹੈਗਾ ਨਾ ਤੁਸੀਂ ਉਹ ਪੈਕ ਕਰਕੇ ਭੇਜ ਦੇਣਾ, ਠੀਕ ਆ? ਮੇਰੇ ਕੋਲ ਟਾਈਮ, ਹਾਂ ਮੇਰੇ ਕੋਲ ਟਾਈਮ ਘੱਟ, ਭੇਜ ਦੇਣਾ ਸਮਾਨ, ਠੀਕ ਆ?
ਚਲੋ ਠੀਕ ਆ, ਸੌ ਭੇਜ ਦਾਂਗੀ ਠੀਕ ਆ। ਠੀਕ ਆ, ਇੱਕ ਤੁਹਾਡੀ ਨੂੰਹ ਵਾਸਤੇ ਭੇਜ ਦਾਂਗੀ।
ਠੀਕ ਆ ਭਾਬੀ, ਭੇਜ।
ਇੱਕ ਭੇਜਣਾ ਈ।
ਕਮਾਲ ਦੀ ਗੱਲ ਹੈ, ਇਹ ਸਮਝ ਨਹੀਂ ਆਉਂਦੀ, ਆਂਟੀ ਏਦਾਂ ਦੇ ਨੇ ਕਿ ਜਾਂ ਨੂੰਹ ਸੱਚੀ ਕੁਛ ਨਹੀਂ ਲੈਣਾ ਚਾਹੁੰਦੀ। ਹੁਣ ਕੁੜੀ ਆਈ ਹੈ ਤੇ ਵੇਖੋ ਸਾਰਾ ਕੁਛ ਹੀ ਪਵਾ ਲਿਆ, ਇਹ ਵੀ ਪਾ ਦਿਓ, ਇਹ ਵੀ ਪਾ ਦਿਓ, ਆਂਟੀ ਵੀ ਕਹੀ ਜਾਂਦੇ ਆ। ਤੇ ਜਦੋਂ ਨੂੰਹ ਦਾ ਮੈਂ ਨਾਂ ਲੈਂਦੀ ਆ, ਆਂਟੀ ਉਸੇ ਵੇਲੇ ਨਾ ਕਰ ਦਿੰਦੇ ਆ, ਨਹੀਂ ਨਹੀਂ ਨਹੀਂ, ਇੱਕ ਪਾਈ। ਫਿਰ ਕੀ ਹੋ ਗਿਆ, ਇਹ ਕਿਹੜਾ ਸਮਾਨ ਵਰਤੋਂ 'ਚ ਨਹੀਂ ਆਉਣਾ। ਵਿਚਾਰੀ ਨੂੰਹ ਕੀ ਸੋਚਦੀ ਹੋਏਗੀ।
ਉਹ ਧੀ ਨੂੰ ਇੰਨਾ ਕੁਛ ਲੈ ਤਾ ਤੇ ਉਹ ਵਿਚਾਰੀ ਨੂੰ ਇੱਕ ਕਲਿੱਪ ਤੱਕ ਨਹੀਂ ਲੈ ਕੇ ਦਿੱਤਾ। ਪਤਾ ਨਹੀਂ ਕਿੱਦਾਂ ਦੀ ਹੈ ਆਂਟੀ।
ਟਕਾ ਤਾ ਤੁਹਾਨੂੰ ਨਾਲ ਮੰਮੀ ਮੈਂ ਵੀ।
ਚਲ ਕੋਈ ਨਾ, ਚਾਹ ਬਣਾ ਲੈ ਕਿਰਨ।
ਪਰ ਇੱਕ ਗੱਲ ਆ, ਬਣਾ ਲਈ, ਮੇਰੀ ਗੱਲ ਸੁਣੋ, ਪਰ ਮੰਮੀ ਸਮਾਨ ਬੜਾ ਵਧੀਆ ਵੈਸੇ ਹਨਾ, ਬੜਾ ਵਧੀਆ।
ਹਾਂਜੀ।
ਤੈਨੂੰ ਪਸੰਦ ਹੈ ਨਾ ਸਾਰਾ?
ਮੰਮੀ ਮੈਨੂੰ ਤਾਂ ਹੀ ਤੇ ਮੈਂ ਇੱਥੇ ਆਨੀ ਸਮਾਨ ਲੈਣ ਵਾਸਤੇ, ਤੁਹਾਨੂੰ ਪਤਾ ਮੈਂ ਹੋਰ ਕਿਤੋਂ ਲੈਣਾ ਨਹੀਂ ਹੁੰਦਾ। ਭਾਬੀ ਉਹ ਕੜੇ ਕਿੱਡੇ ਸੋਹਣੇ ਆ ਨਾ। ਤੇ
ਅੱਛਾ, ਉਹ ਜਿਹੜੇ ਤੂੰ ਪਸੰਦ ਕੀਤੇ ਸੀ?
ਹਾਂ, ਕਿੰਨੇ ਸੋਹਣੇ ਸੀ ਮੰਮਾ, ਬੜੇ ਪਸੰਦ ਆ।
ਤੈਨੂੰ ਪਸੰਦ ਨੇ ਨਾ?
ਤੇ ਮੇਰੀ ਗੱਲ ਸੁਣੋ, ਤੁਹਾਡਾ ਵੀ ਸਾਈਜ਼ ਸੇਮ ਸੀ ਤੇ ਤੁਸੀਂ ਕੋਣ ਲੈਤੇ? ਤੁਸੀਂ ਨਾ ਲੈਂਦੇ। ਆ ਬਾਹਾਂ 'ਚ ਵੀ ਨਹੀਂ ਕੁਛ ਪਾਇਆ, ਆ ਕੰਨਾਂ 'ਚ ਵੀ ਨਹੀਂ ਕੁਛ ਪਾਇਆ ਮੰਮੀ ਇਹਨਾਂ ਨੇ। ਇਹ ਕੀ ਬਣੇ ਹੋਏ ਹੋ?
ਹਾਏ ਹਾਏ, ਸਮਾਨ ਸਾਰਾ ਹੈ, ਨਾ ਪਾਉਣ ਦਾ ਸ਼ੌਂਕ ਹੈ, ਪਾਣਾ ਨਹੀਂ ਬਸ।
ਨਹੀਂ ਮੰਮੀ, ਮੈਨੂੰ ਖਾਣ ਦੇ ਕੜੇ, ਮੈਂ ਨਾ ਵੇਖੇ ਕੜੇ, ਉਹ ਤਾਂ ਬਿਲਕੁਲ ਖਰਾਬ ਹੋਏ ਪਏ ਆ। ਤੁਸੀਂ ਲਿੱਤੇ ਕਿਉਂ ਨਹੀਂ ਕੜੇ, ਪਹਿਲਾਂ ਮੈਨੂੰ ਦੱਸੋ?
ਖੜੇ? ਰਿੰਪੀ, ਪਸੰਦ ਤੇ ਉਹ ਮੈਨੂੰ ਵੀ ਬੜੇ ਸੀਗੇ,
ਹਾਏ, ਤੇ ਫਿਰ ਲਿੱਤੇ ਕਿਉਂ ਨਹੀਂ, ਮੈਨੂੰ ਦੱਸ ਦੇ।
ਪਰ ਮੈਂ ਇਸ ਘਰ ਦੀ ਨੂੰਹ ਆ, ਧੀ ਨਹੀਂ ਨਾ ਹੈਗੀ। ਜਿਸ ਤਰ੍ਹਾਂ ਤੈਨੂੰ ਮੰਮੀ ਨੇ ਸਾਰਾ ਸਮਾਨ ਕਿੰਨੇ ਚਾਵਾਂ ਨਾਲ ਲੈ ਕੇ ਦਿੱਤਾ, ਪੈਸੇ ਵੀ ਆਪ ਦਿੱਤੇ, ਉਦੋਂ ਮੰਮੀ ਕੋ ਪੈਸਿਆਂ ਦੀ ਵੀ ਕਮੀ ਨਹੀਂ, ਘਰ ਵੀ ਤੰਗੀ ਨਹੀਂ। ਤੇ ਸਵੇਰੇ ਉਹੀ ਕੜੇ ਮੈਂ ਕਿਹਾ ਕਿ ਮੰਮੀ ਮੈਨੂੰ ਪਸੰਦ ਆ, ਲੈ ਦੋ, ਆ ਮੇਰੇ ਹੱਥ ਵੇਖੋ ਸੁੰਨੇ ਜਿਹੇ ਹੋਏ ਪਏ ਆ। ਤੇ ਮੰਮੀ ਨੇ ਕਹਿ ਦਿੱਤਾ ਕਿ ਹਜੇ ਘਰ ਦਾ ਖਰਚਾ ਨਹੀਂ ਸਹੀ, ਤੇ ਤੈਨੂੰ ਵੇਖ ਲਾ ਹਜ਼ਾਰਾਂ ਦਾ ਸਮਾਨ ਲੈਣ ਲੱਗਿਆ ਕਿਰਸ ਨਹੀਂ ਕੀਤੀ ਮੰਮੀ ਨੇ।
ਕੋਈ ਗੱਲ ਰਹਿ ਗਈ? ਹੋਰ ਕੋਈ ਰਹਿ ਗਈ ਕਹਾਣੀ ਪਾਉਣ ਨੂੰ? ਹੈ, ਪਹਿਲੇ ਜਿਹੜਾ ਸਮਾਨ ਪਿਆ ਉਹ ਤੇ ਹੰਢਾ ਲੈ। ਸਮਾਨ ਦਾ ਆਹ ਕੜੇ ਲੈ ਦੋ, ਆਹ ਬਿੰਦੀਆਂ ਲੈ ਦੋ, ਆਹ ਉਹ ਕੀ ਲੈ ਦੋ, ਕਲਿੱਪ ਲੈ ਦਿਓ। ਸਾਰੀ ਦਿਹਾੜੀ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਮੰਮੀ, ਰਿੰਪੀ ਨੂੰ ਵੀ ਤੇ ਤੁਸੀਂ ਇੰਨਾ ਸਮਾਨ ਲੈ ਕੇ ਦਿੱਤਾ ਨਾ।
ਹੋਰ ਕੁਛ ਕਹਿਣਾ? ਰਿੰਪੀ ਦੀ ਤੇ ਸੱਸ ਨਿਕੰਮੀ ਕੋਡੀਆਂ, ਜਿਹੜੀ ਕੋਈ ਚੀਜ਼ ਨਹੀਂ ਲੈ ਕੇ ਦਿੰਦੀ ਉਹਨੂੰ। ਕੁੜੀ ਤਰਸਦੀ ਰਹਿੰਦੀ ਹਰ ਚੀਜ਼ ਤੋਂ, ਤਾਂ ਉਹਨੂੰ ਮੈਂ ਲੈ ਕੇ ਦਿੱਤਾ। ਉਹਨੂੰ ਮੈਂ ਨਾ ਲੈ ਕੇ ਦੇਵਾਂ ਤੇ ਹੋਰ ਕੌਣ ਲੈ ਕੇ ਦੇਵੇ? ਸੱਸ ਵੀ ਜਵਾਬ ਦੇ ਦੇਵੇ ਤੇ ਮਾਂ ਵੀ ਨਾ ਲੈ ਕੇ ਦੇਵੇ ਤੇ ਕਿਹਨੂੰ ਕਹੇਗੀ ਵਿਚਾਰੀ?
ਮੰਮੀ, ਮੇਰੀ ਸੱਸ ਤੇ ਨਿਕੰਮੀ ਆ, ਠੀਕ ਹੈ, ਪਰ ਤੁਸੀਂ ਕਿਹੜੇ ਚੰਗੇ ਜੇ? ਤੁਸੀਂ ਵੀ ਤਾਂ ਉਹੀ ਕੁਛ ਕਰਨ ਦੇ ਜੇ ਜੋ ਕੁਛ ਮੇਰੀ ਮੇਰੀ ਸੱਸ ਨਾਲ ਕਰਦੀ ਹੈ।
ਮੈਂ ਕੀ ਕਰਦੀ ਆ ਇਹਦੇ ਨਾਲ?
ਕੀ ਕਰਦੇ ਹੋ? ਜੇ ਤੁਹਾਨੂੰ ਭਾਬੀ ਨੇ ਕਿਹਾ ਹੀ ਹੈ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ ਤੇ ਕਿਉਂ ਨਹੀਂ ਲੈ ਕੇ ਦਿੰਦੇ? ਜੇ ਮੈਨੂੰ ਲੈ ਕੇ ਦੇ ਸਕਦੇ ਜੇ ਇੰਨਾ ਹਜ਼ਾਰਾਂ ਦਾ ਸਮਾਨ, ਕੀ ਗੱਲ ਭਾਬੀ ਵਾਰੀ ਕੀ ਗੱਲ ਹੋ ਜਾਂਦੀ ਆ? ਆਖਿਰ ਉਹ ਵੀ ਧੀ ਨੇ ਕਿਸੇ ਦੀ, ਹੁਣ ਇਸ ਘਰ ਵਿੱਚ ਤੁਹਾਡੀ ਜ਼ਿੰਮੇਵਾਰੀ ਆ, ਉਹ ਨੂੰਹ ਆ ਤੁਹਾਡੀ, ਉਹਨੂੰ ਵੀ ਕਿਤੇ ਧੀ ਸਮਝ ਲਿਆ ਕਰੋ। ਜਿਵੇਂ ਮੇਰੇ ਨਾਲ ਪਿਆਰ ਕਰਦੇ ਜੇ ਤੇ ਕਿਤੇ ਉਹਨਾਂ ਨਾਲ ਵੀ ਕਰ ਲਿਆ ਕਰੋ ਮਾਸਾ।
ਇਹ ਜੋ ਕੁਛ ਤੁਸੀਂ ਭਾਬੀ ਨਾਲ ਕਰਦੇ ਨਾ, ਸੇਮ ਮੰਮੀ ਸੇਮ ਮੇਰੀ ਸੱਸ ਮੇਰੇ ਨਾਲ ਕਰਦੀ ਆ। ਅਜੇ ਤੁਹਾਨੂੰ ਮੈਂ ਕਦੀ ਦੱਸਿਆ ਨਹੀਂ, ਉਹ ਵੀ ਇਹੀ ਕੁਛ ਕਰਦੀ ਮੇਰੇ ਨਾਲ। ਕਹਿੰਦੇ ਆ ਨਾ, ਜੈਸਾ ਬੀਜੋਗੇ ਵੈਸਾ, ਮੈਂ ਹੁਣ ਕੀ ਬੋਲਾਂ ਅੱਗੇ। ਭਾਬੀ, ਜ਼ਰੂਰੀ ਨਹੀਂ ਆ ਕਿ ਸਹੁਰੇ ਘਰ 'ਚ ਸਾਰੇ ਜੀ ਇੱਕੋ ਜਿਹੇ ਹੋਣ। ਕੁਛ ਮਾੜੇ ਵੀ ਹੁੰਦੇ ਆ ਤੇ ਕੁਛ ਚੰਗੇ ਵੀ ਹੁੰਦੇ ਆ। ਤੁਸੀਂ ਮਤ ਇਹ ਸਮਝਣਾ ਕਿ ਮੈਂ ਆਪਣੀ ਮਾਂ ਦਾ ਸਾਥ ਦਊਂਗੀ। ਜਿੱਥੇ ਮੇਰੀ ਮਾਂ ਗਲਤ ਆ, ਮੈਂ ਗਲਤੀ ਕਹੂੰਗੀ, ਕਿਉਂਕਿ ਮੈਂ ਵੀ ਕਿਸੇ ਘਰ ਦੀ ਨੂੰਹ ਆ। ਮੈਨੂੰ ਪਤਾ ਵਾ ਕਿ ਨੂੰਹਾਂ ਦੇ ਦਿਲ ਤੇ ਕੀ ਬੀਤਦੀ ਆ ਜਦੋਂ ਕਹਿੰਦੀ ਆ ਮੰਮੀ ਮੈਨੂੰ ਆਹ ਚੀਜ਼ ਚਾਹੀਦੀ ਹੈ, ਕਿਉਂਕਿ ਉਹ ਆਪਣੀ ਸੱਸ 'ਚ ਨਾ ਆਪਣੀ ਮਾਂ ਨੂੰ ਹੀ ਭਾਲਦੀ ਆ। ਤੇ ਫਿਰ ਉਹੀ ਮਾਂ ਕਹਿ ਦਿੰਦੀ ਆ ਕਿ ਨਾ, ਸਾਡੇ ਕੋਲ ਤੇ ਕੁਛ ਨਹੀਂ ਹੈਗਾ, ਜੋ ਹੈਗਾ ਨਾ ਉਹੀ ਪਾ, ਚੰਗੇ ਭਲੇ ਤੇ ਹੈਗੇ ਆ, ਕੀ ਹੋਇਆ ਇਹਨਾਂ ਨੂੰ? ਪਰ ਜਦੋਂ ਧੀ ਕਹਿ ਲੈ, ਉਦੋਂ ਤਾਂ ਸਭ ਕੁਝ ਹੀ ਖੋਲ ਜਾਂਦਾ, ਨਹੀਂ ਧੀਏ ਤੂੰ ਜੋ ਮਰਜ਼ੀ ਲੈ, ਕਿਉਂਕਿ ਉਹ ਇਸ ਘਰ ਦੀ ਧੀ ਆ। ਤੇ ਨੋ ਨੋ ਤੇ ਇਸ ਘਰ ਦੀ ਧੀ ਹੈਗੀ ਨਹੀਂ।
ਬਸ ਰਿੰਪੀ, ਬਸ ਬਹੁਤ ਹੋ ਗਿਆ ਹੁਣ। ਹੁਣ ਮੈਨੂੰ ਇਸ ਤੋਂ ਜ਼ਿਆਦਾ ਹੋਰ ਜਲੀਲ ਨਾ ਕਰ ਤੂੰ। ਕਿਰਨ, ਮੈਨੂੰ ਮਾਫ ਕਰ ਦੇ ਪੁੱਤਰ। ਤੈਨੂੰ ਜਿਹੜੀ ਚੀਜ਼ ਚਾਹੀਦੀ ਹੈ ਨਾ, ਤੂੰ ਲੈ ਆ ਜਾ ਕੇ, ਤੂੰ ਆਪੇ ਜਾ ਕੇ ਲੈ ਆਇਆ ਕਰ, ਮੈਨੂੰ ਨਾ ਪੁੱਛਿਆ ਕਰ ਪੁੱਤਰ। ਤੂੰ ਤੈਨੂੰ ਸੂਟ ਕਹਿੰਦੀ ਸੀ ਨਾ ਸਵੇਰੇ, ਉਹ ਦੋ ਸੂਟ ਅਲਮਾਰੀ 'ਚ ਆਏ ਪਏ ਨੇ।
ਹੈ ਦੋ ਸੂਟ?
ਇੱਕ ਤੇਰੇ ਵਾਸਤੇ ਲਿਆਂਦਾ ਸੀ ਤੇ ਇੱਕ ਕਿਰਨ ਵਾਸਤੇ ਲਿਆਂਦਾ ਸੀ।
ਤੇ ਹੁਣ ਦੋਵੇਂ ਸੂਟ ਕਿਹਦੇ ਫਿਰ?
ਨਹੀਂ, ਤੁਹਾਨੂੰ ਵੀ ਇੱਕ ਇੱਕ ਹੀ ਦੋਨਾਂ ਦਾ,
ਨਹੀਂ ਮੰਮੀ, ਹੁਣ ਦੋਨੋਂ ਸੂਟ ਭਾਬੀ ਦੇ, ਤੇ ਭਾਬੀ ਮੈਨੂੰ ਲੈ ਕੇ ਦੇਗੀ ਨਵਾਂ ਸੂਟ ਫਿਰ, ਠੀਕ ਹੈ ਨਾ
ਦੋਨੋਂ।
ਜ਼ਰੂਰ।
ਭਾਬੀ?
ਤੇ ਮੇਰੀ ਗੱਲ ਸੁਣ, ਜਾ ਕੇ ਨਾਲ ਇੱਕ ਸਮਾਨ ਉਹਦੀ ਦੁਕਾਨ ਤੋਂ ਚੁੱਕ ਲਿਆ, ਇੱਕ ਇਹਦੇ ਵਾਸਤੇ ਕੜੇ ਲਏ।
ਹਾਂ, ਕੜੇ ਨਹੀਂ, ਜੋ ਮਰਜ਼ੀ ਲੈ ਕੇ ਆਈ ਹੁਣ ਆਪਾਂ, ਠੀਕ ਹੈ ਨਾ ਭਾਬੀ?
ਆਹ ਜਾ ਜਾ ਕੇ ਸਾਰਾ ਸਮਾਨ ਤੁਸੀਂ ਲਿਆਓ ਦੋਨੋਂ ਜਣੀਆਂ। ਜੋ ਤੈਨੂੰ ਮੇਕਅਪ ਦਾ ਸਮਾਨ ਕਿਰਨ ਪਸੰਦ ਹੈ ਨਾ, ਤੇ ਉਹ ਲਿਆ। ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਰੱਖਦੀ ਆ ਤੇ ਨਾਲ ਗੋਭੀ ਵਾਲੇ ਪਕੌੜੇ ਬਣਾ ਕੇ ਰੱਖਦੀ ਆ ਤੁਹਾਡੇ ਵਾਸਤੇ ਮੈਂ।
ਲੈ, ਹੁਣ ਤੇ ਚਾਹ ਵੀ ਬਣ ਗਈ ਆ।
ਤੇ ਗੋਭੀ ਵਾਲੇ ਪਕੌੜੇ ਬਣਾ ਕੇ ਰੱਖਦੀ ਆ। ਕਿਰਨ, ਮੈਂ ਤੈਨੂੰ ਫਿਰ ਸੌਰੀ ਕਹਿੰਦੀ ਆ ਪੁੱਤ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨੀ ਮੰਮੀ, ਕੋਈ ਗੱਲ ਨੀ ਮੰਮੀ, ਇਹ ਸਾਰਾ ਕ੍ਰੈਡਿਟ ਨਾ ਤੁਸੀਂ ਰਿੰਪੀ ਨੂੰ ਦਿਓ। ਜੇ ਇਹ ਨਾ ਆਂਦੀ, ਇਹ ਨਾ ਤੁਹਾਨੂੰ ਸਮਝਾਉਂਦੀ, ਤੇ ਤੁਸੀਂ ਥੋੜੀ ਸਮਝਣਾ ਸੀਗਾ।
ਸਹੀ ਗੱਲ ਆ ਕਿਰਨ, ਜੇ ਕਹਿੰਦੇ ਨਾ ਧੀਆਂ ਸਿਆਣੀਆਂ ਹੁੰਦੀਆਂ ਨੇ ਨਾ, ਤੇ ਮਾਵਾਂ ਨੂੰ ਆਪੇ, ਜੇ ਮਾਵਾਂ ਕਿਤੇ ਗਲਤੀ ਕਰਦੀਆਂ ਨੇ ਨਾ, ਤੇ ਉਹ ਆਪੇ ਸਿਆਣੀਆਂ ਬਣਾ ਲੈਂਦੀਆਂ ਨੇ। ਧੀ ਸਿਆਣੀ ਤੇ ਮਾਂ ਸਿਆਣੀ, ਤੇ ਮਾਂ ਸਿਆਣੀ ਤੇ ਨੂੰਹ ਸਿਆਣੀ।
ਚਲੋ।
ਤੁਸੀਂ ਤੇ ਸਮਝ ਗਏ ਜੀ, ਬਾਕੀ ਇਹਨਾਂ ਨੂੰ ਸਮਝਾ ਦਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਰਾਜ ਆਂਟੀ। ਤੇ ਅੱਜ ਦੀ ਛੋਟੀ ਜਿਹੀ ਸਟੋਰੀ ਬਣਾਈ ਗਈ ਆ ਕਿ ਜਦੋਂ ਨੂੰਹ ਕੁਛ ਮੰਗਦੀ ਆ ਤਾਂ ਸੱਸ ਕੋ ਵਿਚਾਰੀ ਕੋ ਕੁਛ ਵੀ ਨਹੀਂ ਹੁੰਦਾ, ਤੇ ਉਹੀ ਜਦੋਂ ਧੀ ਸਾਰਾ ਕੁਛ ਮੰਗਣ ਨੂੰ ਆ ਜਾਵੇ ਤੇ ਹਾਂ।
ਜਿੱਦਾਂ ਦੀ ਮੈਂ ਸੱਸ ਆ, ਆਹ ਕੁਛ।
ਨਹੀਂ ਹੈਗਾ, ਜਾ ਕੇ ਪੇਕਿਓਂ ਲੈ ਲਾ।
ਆਹੋ, ਇੱਕੋ
ਪੇਕਿਓਂ ਲੈ ਲਾ।
ਹਾਂ,
ਜਿਹੀਆਂ ਹੈਗੀਆਂ।
ਤੇ ਉਹੀ ਜੇ ਅਹ, ਧੀ ਆ ਜਾਵੇ ਤੇ ਧੀ ਵਾਰੀ ਤੇ ਨੋਟ ਹੀ ਬੜੇ ਵੀ ਕੋਈ ਪਰਵਾਹ ਹੀ ਨਹੀਂ, ਤੂੰ ਜੋ ਕਹਿਣਾ ਕਹਿ ਲਾ। ਇਹ
ਜਿਹੜੀ ਚੀਜ਼ ਨਹੀਂ ਵੀ ਮੰਗਦੀ ਉਹ ਵੀ ਲੈ ਲਾ, ਲੈ ਲਾ, ਆ ਵੀ ਲੈ ਲਾ, ਆ ਵੀ ਲੈ ਲਾ।
ਤੇ ਇਸ ਤਰ੍ਹਾਂ ਇਹੋ ਜਿਹਾ ਡਿਫਰੈਂਸ ਕਰਨਾ ਨਹੀਂ ਚਾਹੀਦਾ, ਕਿਉਂਕਿ ਉਹ ਵੀ ਤੁਸੀਂ ਅਹ, ਕੁੜੀ ਕਿਸੇ ਦੀ ਵਿਆਹ ਕੇ ਲਿਆਏ ਹੁੰਦੇ ਜੀ, ਉਹਨੂੰ ਧੀ ਬਣਾ ਕੇ ਉਦੋਂ ਲਿਆਏ ਹੁੰਦੇ, ਉਦੋਂ ਕਹਿੰਦੇ ਜੇ ਉਹਨਾਂ ਦੇ ਮਾਪਿਆਂ ਨੂੰ ਕਿ ਇਹ ਸਾਡੀ ਧੀ ਆ, ਇਹ ਸਾਡੇ ਘਰ ਦੀ ਲਕਸ਼ਮੀ ਆ, ਤੇ ਉਸੇ ਲਕਸ਼ਮੀ ਨੂੰ ਤੁਸੀਂ ਬਾਅਦ ਚੋਂ ਪੁੱਛਦੇ ਨਹੀਂ ਜੇ। ਇਹ ਸਭ ਨਾ ਕਰਿਆ ਕਰੋ। ਇਸ ਤਰ੍ਹਾਂ ਉਸ ਕੁੜੀ ਦੇ ਮਨ 'ਚ ਕਿੰਨਾ ਦੁੱਖ ਦਾ। ਇੱਥੇ ਤੇ ਨਨਾਣ ਨੇ ਚਲੋ ਸਾਥ ਦਿੱਤਾ, ਪਰ ਕਈ ਨਨਾਣਾਂ ਸਾਥ ਨਹੀਂ ਦਿੰਦੀਆਂ, ਉਹ ਹੋਰ ਆਪਣੀ ਮਾਂ ਨੂੰ ਭੜਕਾਉਂਦੇ ਕਿ ਚੰਗਾ ਸਗੋਂ ਆਪਣੀ ਭਰਜਾਈ ਨੂੰ ਕੁਛ, ਇਹਨੂੰ ਤੇ ਕੁਛ ਲੈ ਕੇ ਨਹੀਂ ਦੇਣਾ ਚਾਹੀਦਾ, ਇਹ ਤੇ ਹੈ ਹੀ ਇਸ ਤਰ੍ਹਾਂ ਦੀ ਆ।
ਕਈ ਨਾਲ ਹੂੰ ਹੂੰ
ਤੇ ਇਸ ਤਰ੍ਹਾਂ ਮੇਨ ਜਿਹੜਾ ਹੈਡ ਆ ਨਾ, ਉਹ ਸੱਸ ਹੁੰਦੀ ਘਰ ਦਾ, ਉਹਦੇ ਹੱਥ 'ਚ ਹੁੰਦਾ ਉਹਨੇ ਕਿਹਨੂੰ ਚੰਗਾ ਰੱਖਣਾ ਤੇ ਕਿਹਨੂੰ ਮਾੜਾ ਰੱਖਣਾ।
ਹੂੰ
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਛੋਟੀ ਜਿਹੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਲਾਈਕ ਸਬਸਕ੍ਰਾਈਬ ਵੀ ਕਰਨਾ।
ਜ਼ਰੂਰ ਕਰਿਆ ਕਰੋ।
Thank you ਜੀ, ਲਵ you all, bye.